hallelujah. ਆਓ ਅਸੀਂ ਦੇਖਦੇ ਹਾਂ ਕਹਾਵਤਾਂ ਦੀ ਕਿਤਾਬ, ਉਹਦਾ ਚਾਰ ਨੰਬਰ ਅਧਿਆਇ ਜਿਹੜਾ ਆ, ਉਹਦੇ ਵਿੱਚ ਆਪਾਂ ਜਾਂਦੇ ਹਾਂ। ਉਹਦੀ ਵੀਹ ਨੰਬਰ ਆਇਤ ਤੋਂ ਆਪਾਂ ਦੇਖਾਂਗੇ। ਇੱਥੇ ਲਿਖਿਆ, ਹੇ ਮੇਰੇ ਪੁੱਤਰ, Book of Proverbs chapter number four verse twenty to twenty-seven। ਕਹਾਵਤਾਂ ਦੀ ਕਿਤਾਬ ਚਾਰ ਨੰਬਰ ਅਧਿਆਇ, ਉਹਦੀ ਵੀਹ ਤੋਂ ਸਤਾਈ। ਕਹਿੰਦਾ, ਹੇ ਮੇਰੇ ਪੁੱਤਰ, ਤੂੰ ਮੇਰੀਆਂ ਗੱਲਾਂ ਧਿਆਨ ਨਾਲ ਸੁਣ ਅਤੇ ਮੇਰੇ ਵਾਕਾਂ ਉੱਤੇ ਕੰਨ ਲਾ। ਉਹਨਾਂ ਨੂੰ ਆਪਣੀਆਂ ਅੱਖੀਆਂ ਤੋਂ ਪਰੋਖੇ ਨਾ ਹੋਣ ਦੇ, ਆਪਣੇ ਮਨ ਵਿੱਚ ਉਹਨਾਂ ਨੂੰ ਸਾਂਭ ਕੇ ਰੱਖ। ਜਿਨ੍ਹਾਂ ਨੂੰ ਉਹ ਪ੍ਰਾਪਤ ਹੁੰਦੀਆਂ ਹਨ, ਉਹਨਾਂ ਦੇ ਲਈ ਜਿਊਣ ਹਨ ਤੇ ਉਹਨਾਂ ਦੇ ਸਾਰੇ ਸਰੀਰ ਦੇ ਲਈ ਤੰਦਰੁਸਤੀ। ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂ ਜੋ ਜਿਊਣ ਦੀਆਂ ਧਾਰਾਂ ਉਸੇ ਤੋਂ ਨਿਕਲਦੀਆਂ ਹਨ। ਪੁੱਠਾ ਮੂੰਹ ਆਪ ਤੋਂ ਪਰੇ ਰੱਖ ਅਤੇ ਟੇਢੇ ਬੁੱਲ ਆਪ ਤੋਂ ਦੂਰ ਕਰ। ਤੇਰੀਆਂ ਅੱਖਾਂ ਨੱਕ ਦੀ ਸੇਧੇ ਵੇਖਦੀਆਂ ਰਹਿਣ ਅਤੇ ਤੇਰੀਆਂ ਪਲਕਾਂ ਅੱਗੇ ਨੂੰ ਲੱਗੀਆਂ ਰਹਿਣ। ਆਪਣੇ ਪੈਰਾਂ ਲਈ ਰਾਹ ਨੂੰ ਪੱਧਰਾ ਕਰ, ਤਾਂ ਤੇਰੇ ਸਾਰੇ ਪਹੇ ਕਾਇਮ ਰਹਿਣਗੇ। ਨਾ ਸੱਜੇ ਮੁੜ ਅਤੇ ਨਾ ਖੱਬੇ ਨੂੰ। ਆਪਣੇ ਪੈਰ ਨੂੰ ਬੁਰਿਆਈ ਤੋਂ ਦੂਰ ਰੱਖ। ਹਾਲੇਲੂਇਆ। ਹੁਣ ਬਚਨ ਸਾਨੂੰ ਇਦਾਂ ਦੱਸਦਾ ਆ, ਲੜਾਈ ਲੜਨੀ ਕਿੱਦਾਂ ਆ। ਇਹ ਲੜਾਈ ਲੜਨ ਦਾ ਤਰੀਕਾ ਦੱਸ ਦਿੱਤਾ ਪ੍ਰਭੂ ਜੀ ਨੇ। ਇੱਥੇ ਕਹਿੰਦਾ, ਹੇ ਮੇਰੇ ਪੁੱਤਰ, ਮੇਰੀਆਂ ਗੱਲਾਂ ਧਿਆਨ ਨਾਲ ਸੁਣ ਤੇ ਮੇਰੇ ਵਾਕਾਂ ਵੱਲ ਕੰਨ ਲਾ। ਹੁਣ ਮੈਂ ਤੈਨੂੰ ਯੁੱਧ ਲੜਨਾ ਦੱਸਣ ਲੱਗਾ ਆ। ਗੱਲਾਂ ਪੱਲੇ ਬੰਨ ਲਵੀਂ, ਕਿੱਦਾਂ ਲੜਾਈ ਲੜਨੀ ਆ। ਕੰਨ ਲਾ ਕੇ ਰੱਖੀ, ਜੋ ਜੋ ਮੈਂ ਕਹਿਣਾ ਉਹ ਸੁਣੀ ਜਾਵੀਂ। ਕੀ ਕਿਹਾ ਆ? ਕਹਿੰਦਾ, ਇਹਨਾਂ ਗੱਲਾਂ ਨੂੰ ਆਪਣੀਆਂ ਅੱਖਾਂ ਤੋਂ ਪਰੋਖੇ ਨਾ ਹੋਣ ਦੇਵੀਂ। ਇਹ ਨਾ ਹੋਵੇ ਤੂੰ ਮਨਮਤੀਆ ਹੋ ਜਵੇਂ, ਤੂੰ ਕੇਅਰਲੈਸ ਹੋ ਜਵੇਂ, ਤੂੰ ਇਹਨਾਂ ਗੱਲਾਂ ਵੱਲ ਨੂੰ ਖਿਆਲ ਹੀ ਨਾ ਕਰੇ, ਧਿਆਨ ਹੀ ਨਾ ਕਰੇ। ਕਹਿੰਦਾ, ਇਹ ਗੱਲਾਂ ਆਪਣੀਆਂ ਅੱਖਾਂ ਤੋਂ ਪਰੋਖੇ ਨਾ ਹੋਣ ਦੇ, ਆਪਣੇ ਮਨ ਵਿੱਚ ਸਾਂਭ ਕੇ ਰੱਖ ਲੈ ਇਹਨਾਂ ਨੂੰ। ਇਹ ਤੇਰੇ ਕੰਮ ਆਉਣੀਆਂ, ਇਹਨਾਂ ਗੱਲਾਂ ਨਾਲ ਹੀ ਤੈਂ ਲੜਾਈ ਜਿੱਤਣੀ ਆ। ਜਿਨ੍ਹਾਂ ਨੂੰ ਇਹ ਗੱਲਾਂ ਪ੍ਰਾਪਤ ਹੁੰਦੀਆਂ ਆ, ਉਹਨਾਂ ਦੇ ਲਈ ਜਿਉਣ ਆ। ਜਿਹੜੀਆਂ ਗੱਲਾਂ ਤੁਸੀਂ ਸੁਣ ਰਹੇ ਆ, ਇਹ ਹਰ ਕਿਸੇ ਨੂੰ ਪ੍ਰਾਪਤ ਨਹੀਂ ਹੁੰਦੀਆਂ। ਜੋ ਤੁਸੀਂ ਅੱਜ ਇੱਥੇ ਸੁਣ ਰਹੇ ਆ, ਜਿਹੜੇ ਘਰੇ ਬੈਠੇ ਆ, ਟੈਲੀਵਿਜ਼ਨ ਤੇ ਮੂਵੀ ਦੇਖ ਰਹੇ ਆ, ਵਿਆਹ ਦੇਖਣ ਨੂੰ ਗਏ ਆ, ਹੋਰ ਕਿਤੇ ਤੁਰੇ ਫਿਰਦੇ ਆ ਬਿਨ ਮਤਲਬ ਤੋਂ, ਬਿਨਾਂ ਕੰਮ ਤੋਂ, ਉਹਨਾਂ ਨੂੰ ਇਹ ਪ੍ਰਾਪਤ ਨਹੀਂ ਹੋਣ ਵਾਲੀਆਂ ਜੋ ਅੱਜ ਤੁਹਾਨੂੰ ਮਿਲ ਰਿਹਾ ਆ। ਜਿਹੜੀ ਸ਼ਿਫਾ ਤੁਸੀਂ ਅੱਜ ਪਾ ਲੈਣੀ ਆ, ਉਹਨਾਂ ਨੂੰ ਅੱਜ ਨਹੀਂ, ਜਦ ਉਹ ਆਪਣੇ ਆਪ ਨੂੰ ਪੇਸ਼ ਕਰਨਗੇ, ਹੋ ਸਕਦਾ ਉਦੋਂ ਮਿਲੇ।
ਇਹ ਗੱਲਾਂ ਜੀਵਨ ਆ, ਜੀਵਨ। ਤੇ ਹੋ ਸਕਦਾ ਪਤਾ ਨਹੀਂ ਉਹਨਾਂ ਨੂੰ ਮੌਕਾ ਮਿਲਣਾ ਵੀ ਆ ਕਿ ਨਹੀਂ, ਕਿਉਂਕਿ ਕਿਸੇ ਨੂੰ ਨਹੀਂ ਪਤਾ ਉਹਦੇ ਕੋਲ ਧਰਤੀ ਤੇ ਕਿੰਨੇ ਦਿਨ ਬਾਕੀ ਆ। ਕੋਈ ਨਹੀਂ ਜਾਣਦਾ ਕਿ ਕਿੰਨੇ ਸਾਹ ਉਹਨੂੰ ਆਉਣ ਵਾਲੇ ਆ। ਉਹਨੇ ਪਲ ਰਹਿਣਾ ਆ, ਸਾਲ ਰਹਿਣਾ ਕਿ ਸਦੀ ਰਹਿਣਾ, ਕਿਸੇ ਨੂੰ ਨਹੀਂ ਪਤਾ। ਇਸ ਲਈ ਜਿੰਨਾ ਸਮਾਂ ਆਪਣੇ ਕੋਲ ਆ, ਇਹਨੂੰ ਹੀ ਸੰਭਾਲਣ ਦੀ ਜ਼ਰੂਰਤ ਆ। ਔਰ ਕਹਿੰਦਾ ਇਹਨਾਂ ਗੱਲਾਂ ਨੂੰ ਮਨ 'ਚ ਸਾਂਭ ਲਾ ਕਰਕੇ ਇਹ ਜਿਊਣ ਆ। ਕਹਿੰਦਾ ਉਹਨਾਂ ਦੇ ਸਾਰੇ ਸਰੀਰ ਦੇ ਲਈ ਤੰਦਰੁਸਤੀ ਆ। ਇਹੀ ਗੱਲਾਂ, ਇਹੀ ਫਾਰਮੂਲੇ ਵਰਤਣ ਦੇ ਨਾਲ ਤੁਹਾਡੇ ਸਾਰੇ ਸਰੀਰ ਨੂੰ ਤੰਦਰੁਸਤੀ ਰਹਿਣੀ ਆ। ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਇਹਨਾਂ ਗੱਲਾਂ ਨੂੰ ਮੰਨਣ ਦੇ ਨਾਲ ਤੰਦਰੁਸਤੀ ਆਉਣੀ ਆ। ਚਾਹੇ ਲੱਕ ਦੁਖਦਾ, ਚਾਹੇ ਨੱਕ ਦੁਖਦਾ, ਚਾਹੇ ਸਿਰ ਦੁਖਦਾ ਤੇ ਚਾਹੇ ਗਿੱਟਾ ਦੁਖਦਾ, ਬਾਡੀ ਦੇ ਕਿਸੇ ਵੀ ਹਿੱਸੇ ਦੇ ਵਿੱਚ ਸਮੱਸਿਆ ਆ, ਆਤਮਾ ਦੇ ਕਿਸੇ ਵੀ ਹਿੱਸੇ ਦੇ ਵਿੱਚ ਸਮੱਸਿਆ ਆ ਤੁਹਾਡੇ, ਜਦੋਂ ਤੁਸੀਂ ਪਰਮੇਸ਼ਵਰ ਜੀ ਦੇ ਵਚਨ ਨੂੰ ਦਿਲ ਵਿੱਚ ਰੱਖੋਗੇ, ਅੱਖਾਂ ਦੇ ਸਾਹਮਣੇ ਰੱਖੋਗੇ, ਇਸ ਵਚਨ ਨੇ ਤੁਹਾਨੂੰ ਜਿਉਂਦਿਆਂ ਰੱਖਣਾ ਆ। ਜਦੋਂ ਵੈਰੀ ਨੇ ਪਾਪ ਕਰਾਉਣ ਲੱਗਣਾ, ਪਰਮੇਸ਼ਵਰ ਦੇ ਵਚਨ ਨੇ ਅੰਦਰੋਂ ਬੋਲਣਾ ਸ਼ੁਰੂ ਕਰ ਦੇਣਾ, ਪਾਪ ਦੀ ਮਜ਼ਦੂਰੀ ਮੌਤ ਆ, ਪਾਪ ਦੀ ਮਜ਼ਦੂਰੀ ਮੌਤ ਆ, ਪਾਪ ਦੀ ਮਜ਼ਦੂਰੀ ਮੌਤ ਆ, ਪਾਪ ਦੀ ਮਜ਼ਦੂਰੀ ਮੌਤ ਆ। ਉਹਨੇ ਅੰਦਰੋਂ ਬੋਲਣਾ ਸ਼ੁਰੂ ਕਰ ਦੇਣਾ, ਉਹਨੇ ਤੁਹਾਨੂੰ ਉੱਥੋਂ ਵਾਪਸ ਮੋੜ ਲਿਆਉਣਾ ਤੇ ਤੁਸੀਂ ਮੌਤ ਤੋਂ ਬਚ ਜਾਣਾ ਤੇ ਤੁਹਾਨੂੰ ਕੀ ਮਿਲਣਾ ਆ? ਜਿਉਣ ਮਿਲ ਜਾਣਾ ਆ। ਔਰ ਕਹਿੰਦਾ ਇਹ ਜਿਨ੍ਹਾਂ ਨੂੰ ਪ੍ਰਾਪਤ ਹੁੰਦੀਆਂ ਉਹਨਾਂ ਲਈ ਇਹ ਜਿਉਣ ਆ। ਵਚਨ ਨੂੰ ਇਸੇ ਲਈ ਅਸੀਂ ਸਾਂਭਣਾ। ਤੁਸੀਂ ਦੇਖਿਓ, ਜਦੋਂ ਵਚਨ ਤੁਹਾਡੇ ਦਿਲ ਦੇ ਅੰਦਰ ਸਾਂਭਿਆ ਹੋਇਆ ਹੁੰਦਾ, ਉਹ ਸਮੇਂ ਤੇ ਆਪਣੇ ਆਪ ਬੋਲਣਾ ਸ਼ੁਰੂ ਕਰ ਦਿੰਦਾ। ਜਿਨ੍ਹਾਂ ਨੇ ਵਚਨ ਚੰਗੀ ਤਰ੍ਹਾਂ ਪੜ੍ਹ ਕੇ ਚਿੱਤ 'ਚ ਵਸਾਇਆ ਆ, ਜਦੋਂ ਕੋਈ ਵੀ ਦੁੱਖ ਤਕਲੀਫ ਦੇ ਵਿੱਚ ਹੁੰਦੇ, ਉਹ ਕੀ ਕਹਿੰਦੇ ਆ? ਯਹੋਵਾ ਪਰਮੇਸ਼ਵਰ ਮੇਰਾ ਸਹਾਰਾ ਆ, ਮੇਰੀਆਂ ਅੱਖਾਂ ਉਹਦੇ ਵੱਲ ਲੱਗੀਆਂ ਆ, ਮੇਰੀ ਮਦਦ ਯਹੋਵਾ ਪਰਮੇਸ਼ਵਰ ਤੋਂ ਆਉਂਦੀ ਆ। ਉਹਨੇ ਸਾਡੇ ਗਮ ਚੁੱਕ ਲਏ, ਉਹਨੇ ਸਾਡੇ ਬੋਝ ਚੱਕ ਲਏ, ਉਹਨੇ ਸਾਨੂੰ ਆਜ਼ਾਦ ਕਰ ਦਿੱਤਾ, ਉਹਨੇ ਸਾਨੂੰ ਫਤਿਹ ਦੇ ਦਿੱਤੀ, ਉਹਨੇ ਸਾਨੂੰ ਸਫਲ ਬਣਾ ਦਿੱਤਾ। ਯਿਸੂ ਜੀ ਦੇ ਮਾਰ ਖਾਣ ਨਾਲ ਮੈਂ ਸ਼ਿਫਾ ਪਾਈ ਆ, ਮੇਰੇ ਲਈ ਉਹ ਕਾਇਲ ਕੀਤਾ ਗਿਆ, ਮੇਰੇ ਲਈ ਮੁਰਦਿਆਂ ਚੋਂ ਜੀ ਉੱਠਿਆ। ਜਿੱਦਾਂ ਉਹ ਜ਼ਿੰਦਾ ਆ, ਮੈਨੂੰ ਵੀ ਸਦੀਪਕ ਜੀਵਨ ਮਿਲਣ ਵਾਲਾ। ਕੀ ਆ? ਵਚਨ ਆਪੇ ਹੀ ਤੁਹਾਡੇ ਅੰਦਰ ਬੋਲਣਾ ਸ਼ੁਰੂ ਹੋ ਜਾਂਦਾ। ਉਦੋਂ ਤਾਂ ਤੁਹਾਡੇ ਹੱਥ 'ਚ ਬਾਈਬਲ ਵੀ ਨਹੀਂ ਹੁੰਦੀ, ਤੁਸੀਂ ਕੰਨਾਂ ਨੂੰ ਹੈੱਡਫੋਨ ਨਹੀਂ ਲਾਏ ਹੁੰਦੇ, ਕਿੱਥੋਂ ਆ ਰਿਹਾ ਉਹ ਵਚਨ? ਤੁਹਾਡੇ ਅੰਦਰੋਂ। ਇਸ ਲਈ ਉਹ ਕਹਿੰਦਾ ਤੂੰ ਵਚਨ ਨੂੰ ਸਾਂਭ ਰੱਖ। ਜਦੋਂ ਤੁਸੀਂ ਏਦਾਂ ਵਚਨ ਨੂੰ ਬੋਲਣਾ ਸ਼ੁਰੂ ਕਰ ਦਿੰਦੇ ਆ, ਹਾਲਾਤ ਦੀ ਪਲਟੀ ਵੱਜਣੀ ਸ਼ੁਰੂ ਹੋ ਜਾਂਦੀ ਆ, ਹਾਲਾਤ ਬਦਲਣੇ ਸ਼ੁਰੂ ਹੋ ਜਾਂਦੇ ਆ। ਦਰਦ ਜਿਹੜਾ ਆ ਉਹ ਜਸ਼ਨ ਦੇ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਆ, ਰੋਣਾ ਨੱਚਣ ਦੇ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਆ, ਸੋਗ ਦੀ ਥਾਂ ਤੇ ਖੁਸ਼ੀ ਦਾ ਸਿਹਰਾ ਬੱਝ ਜਾਂਦਾ ਆ, ਪਿੱਟਣ ਵਾਲੇ ਨੱਚਣ ਲੱਗ ਜਾਂਦੇ ਆ, ਰੋਣ ਵਾਲੇ ਹੱਸਣ ਲੱਗ ਜਾਂਦੇ ਆ, ਕੁੱਬੇ ਸਿੱਧੇ ਹੋ ਜਾਂਦੇ ਆ, ਲੰਗੜੇ ਤੁਰਨ ਲੱਗ ਜਾਂਦੇ ਆ, ਅੰਨੇ ਵੇਖਣ ਲੱਗ ਜਾਂਦੇ ਆ, ਬੋਲੇ ਸੁਣਨ ਲੱਗ ਜਾਂਦੇ ਆ।
ਇਹ ਮੇਰੇ ਯਿਸੂ ਦੇ ਕਮਾਲ ਆ, ਇਹ ਉਹਦੇ ਵਚਨ ਦੇ ਕਮਾਲ ਆ। ਜਦੋਂ ਵਚਨ ਸਾਡੇ ਅੰਦਰ ਹੁੰਦਾ, ਉਹ ਸਾਨੂੰ ਸ਼ਰਮਿੰਦਿਆਂ ਨਹੀਂ ਹੋਣ ਦਿੰਦਾ। ਹਾਲੇਲੂਇਆ। ਉਹ ਸਾਡੇ ਤੋਂ ਸਾਰੀ ਲਾਨਤ ਨੂੰ, ਸ਼ਰਮਿੰਦਗੀ ਨੂੰ ਤੇ ਸਰਾਪ ਨੂੰ ਲਾਹ ਸਿੱਟਦਾ ਆ। ਕਿੰਨਾ ਮਨ ਦੀ ਵੱਡੀ ਚੌਕਸੀ ਕਰ, ਇੱਥੋਂ ਜਿਊਣ ਨਿਕਲਦਾ ਆ। ਇੱਥੇ ਹੀ ਲੜਾਈ ਲੱਗੀ ਆ। ਜੇ ਤੂੰ ਇੱਥੇ ਹਾਰ ਗਿਆ ਫਿਰ ਤਾਂ ਮਰ ਜਾਣਾ। ਇਸ ਯੁੱਧ ਦੇ ਮੈਦਾਨ ਵਿੱਚ ਜਿਹਦਾ ਨਾਮ ਮਨ ਆ, ਜਿੱਦਾਂ ਕਹਿੰਦੇ ਯੂਕਰੇਨ 'ਚ ਲੜਾਈ ਲੱਗੀ ਆ, ਰਸ਼ੀਆ 'ਚ ਲੜਾਈ ਲੱਗੀ ਆ, ਏਦਾਂ ਹੀ ਇੱਕ ਸਥਾਨ ਆ ਮਨ, ਮਨ ਵਿੱਚ ਲੜਾਈ ਲੱਗੀ ਆ। ਕਹਿੰਦਾ ਮਨ ਦੀ ਚੌਕਸੀ ਕਰ, ਜਿਊਣ ਇੱਥੇ ਆ, ਇੱਥੇ ਵਾਲੀ ਲੜਾਈ 'ਚ ਤੂੰ ਫਤਿਹਮੰਦ ਹੋਣਾ ਚਾਹੀਦਾ ਆ। ਇਸ ਲੜਾਈ 'ਚ ਗੁਲਾਮ ਨਾ ਬਣ ਜਵੀਂ, ਇਹ ਲੜਾਈ ਤੈਂ ਜਿੱਤਣੀ ਆ, ਇਹ ਜਿੱਤ ਤੂੰ ਸਾਂਭ ਕੇ ਰੱਖਣੀ ਆ। ਇੱਥੋਂ ਹੀ ਜਿਊਣ ਨਿਕਲਣਾ ਆ। ਭਾਵ ਗਲਤ ਚੀਜ਼ਾਂ ਨੂੰ ਇੱਥੇ ਨਾ ਟਿਕਾ ਲਵੀਂ, ਇੱਥੇ ਸਹੀ ਚੀਜ਼ਾਂ, ਪਰਮੇਸ਼ਵਰ ਦਾ ਬਚਨ ਟਿਕਿਆ ਹੋਇਆ ਹੋਣਾ ਚਾਹੀਦਾ। ਪਰਮੇਸ਼ਵਰ ਦੇ ਉੱਤੇ ਨਿਹਚਾ ਜਿਹੜੀ ਆ ਉਹ ਤੇਰੇ ਮਨ ਦੇ ਅੰਦਰ ਦ੍ਰਿੜ ਹੋਣੀ ਚਾਹੀਦੀ ਆ। ਹੁਣ ਕਰਨਾ ਕੀ ਆ? ਕਹਿੰਦਾ ਪੁੱਠਾ ਮੂੰਹ ਆਪ ਤੋਂ ਪਰੇ ਰੱਖ। ਪੁੱਠੀਆਂ ਗੱਲਾਂ ਕਰਨੀਆਂ ਬੰਦ ਕਰਨੀਆਂ ਆ, ਜਿਹੜੀਆਂ ਐਵੇਂ ਹੀ ਬਿਨ ਮਤਲਬ ਦੀਆਂ ਆ, ਜਿਹੜੀਆਂ ਨਾ ਤੁਹਾਡੀ ਤਰੱਕੀ ਦਾ ਕਾਰਨ ਆ, ਨਾ ਤੁਹਾਡੇ ਨਿਆਣਿਆਂ ਨੂੰ ਤਰੱਕੀ ਦਿੰਦੀਆਂ, ਨਾ ਤੁਹਾਡਾ ਕੁਛ ਆਤਮਾ ਦਾ ਸੁਧਾਰ ਹੁੰਦਾ, ਨਾ ਤੁਹਾਡੇ ਗੁਆਂਢੀ ਨੂੰ ਫਾਇਦਾ ਮਿਲਦਾ, ਨਾ ਦਸ ਰੁਪਈਏ ਖੱਟਦੀਆਂ। ਉਹ ਕੋਈ ਗੱਲ ਨਹੀਂ ਕਰਨੀ। ਜਦੋਂ ਤੁਸੀਂ ਗੱਲ ਕਰਦੇ ਸੋਚਣਾ ਆ, ਇਹ ਗੱਲ ਕਰਨ ਦੇ ਨਾਲ ਜਿਹੜਾ ਸੁਣ ਰਿਹਾ ਭਲਾ ਇਹਦਾ ਕੋਈ ਫਾਇਦਾ ਹੋ ਸਕਦਾ? ਜੇ ਮੈਂ ਗੱਲ ਕਰ ਰਹੀ ਆ ਮੈਨੂੰ ਕੋਈ ਇਹਦਾ ਫਾਇਦਾ ਹੈਗਾ? ਜੇ ਮੈਂ ਆਪਣੇ ਨਿਆਣਿਆਂ ਨਾਲ ਗੱਲ ਕਰ ਰਿਹਾ ਜਾਂ ਕਰ ਰਹੀ ਆ, ਇਹ ਮੇਰੇ ਨਿਆਣਿਆਂ ਨੂੰ ਕੋਈ ਸਿਹਤ ਦਿੰਦੀ ਗੱਲ? ਜਾਂ ਜੋ ਮੈਂ ਗੱਲ ਕਰ ਰਹੀ ਭਲਾ ਦਸ ਰੁਪਈਏ ਮੈਨੂੰ ਮਿਲ ਜੂਗੇ ਗੱਲ ਕਰਨ ਦੇ ਵੱਟੇ? ਜਾਂ ਮੇਰੀ ਕੋਈ ਆਤਮਿਕ ਤਰੱਕੀ ਹੋ ਜੂ? ਜੇ ਇਹਨਾਂ ਚੋਂ ਕੁਛ ਨਹੀਂ ਹੁੰਦਾ ਫੇਰ ਮੂੰਹ ਬੰਦ ਰੱਖਣਾ, ਫੇਰ ਗੱਲ ਨਹੀਂ ਕਰਨੀ। ਉਹ ਸਿਰਫ ਉਹ ਗੱਲ ਕਰਨੀ ਜਿਹਦੇ ਨਾਲ ਫਾਇਦਾ ਹੋਵੇ, ਜਿਹਦੇ ਨਾਲ ਫਾਇਦਾ ਨਹੀਂ ਉਹ ਗੱਲ ਕਰਨੀ ਬੰਦ ਕਰ ਦਿਓ। ਤੁਸੀਂ ਦੇਖਿਓ ਕਿੰਨਾ ਹੀ ਫਾਇਦਾ ਹੋ ਜਾਣਾ। ਹਾਲੇਲੂਇਆ। ਕਹਿੰਦਾ ਟੇਢੇ ਬੁੱਲ ਆਪ ਤੋਂ ਦੂਰ ਕਰ, ਜਿਹੜੇ ਬਿੰਗੇ ਬਿੰਗੇ ਮੂੰਹ ਕਰਕੇ ਗੱਲਾਂ ਕਰਦੇ ਉਹ ਵੀ ਨਹੀਂ ਕਰਨੀਆਂ। ਗਲਤ ਚੀਜ਼ਾਂ ਨਹੀਂ ਬੋਲਣੀਆਂ, ਦੁਰਬਚਨ ਨਹੀਂ ਬੋਲਣੇ, ਗਾਲਾਂ ਨਹੀਂ ਕੱਢਣੀਆਂ, ਫਿਟਕਾਰਨਾ ਨਹੀਂ। ਆਪਣੇ ਆਪ ਨੂੰ ਹੀ ਕਈ ਗਾਲਾਂ ਕੱਢੀ ਜਾਊਗੇ, ਆਪਣੇ ਨਿਆਣਿਆਂ ਨੂੰ ਸਰਾਪ ਦੇਈ ਜਾਣਗੇ, ਆਪਣੀ ਜ਼ਮੀਨ ਨੂੰ ਸਰਾਪ ਦੇਈ ਜਾਣਗੇ, ਆਪਣੇ ਪਸ਼ੂਆਂ ਨੂੰ ਸਰਾਪ ਦੇਈ ਜਾਣਗੇ, ਆਪਣੀਆਂ ਗੱਡੀਆਂ ਨੂੰ ਸਰਾਪ ਦੇਈ ਜਾਣਗੇ। ਨੌਨਸੈਂਸ ਚੀਜ਼ਾਂ ਕਰਦੇ। ਇਹ ਚੀਜ਼ਾਂ ਵੀ ਕਹਿੰਦਾ ਕਰੀ ਨਾ, ਇਹ ਚੀਜ਼ਾਂ ਤੈਨੂੰ ਜੰਗ ਹਰਾਉਂਦੀਆਂ ਆ, ਜੰਗ ਜਿਤਾਉਂਦੀਆਂ ਨਹੀਂ ਆ। ਅੱਜ ਪ੍ਰਭੂ ਜੀ ਸਾਨੂੰ ਲੜਨਾ ਸਿਖਾ ਰਹੇ, ਆਪਾਂ ਫਤਿਹ ਕਿੱਦਾਂ ਪਾਉਣੀ ਆ।
ਜੇ ਤੁਹਾਨੂੰ ਲੱਗਦਾ ਮੇਰੇ ਤੋਂ ਜੰਗ ਨਹੀਂ ਜਿੱਤੀ ਜਾ ਰਹੀ, ਤਾਂ ਜੋ ਅੱਜ ਸਿਖਾਇਆ ਜਾ ਰਿਹਾ ਸਿੱਖ ਲਿਓ, ਤੁਸੀਂ ਅੱਜ ਹੀ ਫਤਿਹਮੰਦ ਹੋ ਜਾਣਾ ਯਿਸੂ ਮਸੀਹ ਜੀ ਦੇ ਨਾਮ 'ਚ। ਕਹਿੰਦਾ ਤੇਰੀਆਂ ਅੱਖਾਂ ਨੱਕ ਦੀ ਸੇਧੇ ਵੇਖਦੀਆਂ ਰਹਿਣ ਤੇ ਤੇਰੀਆਂ ਪਲਕਾਂ ਅੱਗੇ ਨੂੰ ਲੱਗੀਆਂ ਰਹਿਣ। ਕਈ ਕੰਨਾਂ ਥਾਣੀ ਵੇਖੀ ਜਾਣਗੇ। ਉਹਨਾਂ ਨੇ ਬੰਦਾ ਸਾਹਮਣੇ ਬੈਠਾ ਜਿਹਨਾਂ ਗੱਲ ਕਰਨੇ, ਉਹਨਾਂ ਨੇ ਇੱਧਰੋਂ ਵੀ ਵੇਖੀ ਜਾਣਾ ਕੀ ਹੋਣ ਡਿਆ, ਇੱਧਰੋਂ ਵੀ ਦੇਖੀ ਜਾਣਾ, ਲੱਗਦੀ ਬਾਂਹ ਨੂੰ ਡੇਲੇ ਪੁੱਠੇ ਕਰਕੇ ਮਗਰੋਂ ਦੇਖਣ ਦੀ ਕੋਸ਼ਿਸ਼ ਕਰਨਗੇ। ਪਰ ਵਚਨ ਕੀ ਕਹਿੰਦਾ? ਤੂੰ ਆਪਣਾ ਖਿਆਲ ਰੱਖ, ਬਾਕੀ ਆਪਣਾ ਆਪੇ ਰੱਖ ਲੈਣਗੇ। ਆਲਾ ਦੁਆਲਾ ਨਾ ਦੇਖ। ਕਈ ਚਰਚ ਨੂੰ ਆਉਣਗੇ, ਉਹਨਾਂ ਨੇ ਪਹਿਲਾਂ ਇੱਕ ਅੱਖ ਇੱਧਰਲੀ ਬੰਦ ਕਰਕੇ ਇੱਧਰਲੀ ਖੋਲ ਕੇ ਦੇਖਣੀ, ਭਲਾ ਇੱਧਰਲੀਆਂ ਦੀਆਂ ਬੰਦ ਆ ਕਿ ਖੁੱਲੀਆਂ ਆ। ਫਿਰ ਇੱਧਰਲੀ ਬੰਦ ਕਰਕੇ ਦੂਜਿਆਂ ਵੱਲ ਨੂੰ ਦੇਖਣਾ, ਫਿਰ ਸਾਨੂੰ ਆਣ ਕੇ ਕਹਿਣਾ ਪਾਸਟਰ ਜੀ ਲੋਕੀ ਹਨਾ ਅੱਖਾਂ ਬੰਦ ਕਰਕੇ ਪ੍ਰਾਰਥਨਾ ਨਹੀਂ ਕਰਦੇ। ਤੈਨੂੰ ਕਿੱਦਾਂ ਪਤਾ ਉਹਨਾਂ ਦੀਆਂ ਖੁੱਲੀਆਂ ਸੀ? ਜੇ ਤੇਰੀਆਂ ਬੰਦ, ਤੇਰੇ ਭਾ ਦੀਆਂ ਸਾਰਿਆਂ ਦੀਆਂ ਬੰਦ ਆ, ਇਹਦਾ ਮਤਲਬ ਤੇਰੀਆਂ ਆਪਣੀਆਂ ਖੁੱਲੀਆਂ ਸੀ, ਤਾਂ ਤੈਨੂੰ ਪਤਾ ਕਿ ਦੂਜਿਆਂ ਦੀਆਂ ਖੁੱਲੀਆਂ ਸੀ। ਤੁਸੀਂ ਸਮਝ ਰਹੇ ਆ? ਜੇ ਮੈਂ ਅੱਖਾਂ ਬੰਦ ਕਰ ਲਈਆਂ, ਮੈਨੂੰ ਕੀ ਪਤਾ ਮੇਰੇ ਅੱਗੋਂ ਦੀ ਕੌਣ ਲੰਘ ਕੇ ਗਿਆ ਆ। ਤੇ ਜੇ ਕੋਈ ਜਣੇ ਤੁਹਾਡੇ ਚੋਂ ਮੈਨੂੰ ਆਣ ਕੇ ਆਖੇ ਵੀ ਪਾਸਟਰ ਜੀ ਜਦੋਂ ਪ੍ਰਾਰਥਨਾ ਹੁੰਦੀ ਸੀ ਉਹ ਮੋਹਰੇ ਤੁਰਿਆ ਹੀ ਫਿਰਦਾ ਸੀ, ਤੈਨੂੰ ਕਿੱਦਾਂ ਪਤਾ ਤੁਰਿਆ ਫਿਰਦਾ ਸੀ? ਇਹਦਾ ਮਤਲਬ ਤੂੰ ਵੀ ਉੱਥੇ ਤੁਰਿਆ ਹੀ ਫਿਰਦਾ ਸੀ, ਖਲੋਤਾ ਆਪਣੀ ਜਗ੍ਹਾ ਤੇ ਸਾਨੂੰ ਦਿਖਦਾ ਸੀ, ਉਦਾਂ ਤੂੰ ਭੱਜਾ ਹੀ ਫਿਰਦਾ ਸੀ ਉੱਥੇ। ਕੋਈ ਸਰੀਰਕ ਭੱਜਾ ਫਿਰਦਾ, ਕੋਈ ਮਾਨਸਿਕ ਭੱਜਾ ਫਿਰਦਾ, ਪਰ ਸਾਨੂੰ ਠਹਿਰਾਵ ਦੀ ਜ਼ਰੂਰਤ ਆ। ਸਾਡੀਆਂ ਅੱਖਾਂ ਕਿੱਦਾਂ ਹੋਣੀਆਂ ਚਾਹੀਦੀਆਂ? ਨੱਕ ਦੀ ਸੇਧ ਨੂੰ ਸਿੱਧੀਆਂ ਹੋਣੀਆਂ ਚਾਹੀਦੀਆਂ, ਆਪਣੇ ਕੰਮ ਨਾਲ ਕੰਮ ਰੱਖਣਾ ਆ, ਅਤੇ ਤੇਰੀਆਂ ਪਲਕਾਂ ਅੱਗੇ ਨੂੰ ਲੱਗੀਆਂ ਰਹਿਣ, ਮਤਲਬ ਬਿੰਗਾ ਬਿੰਗਾ ਨਹੀਂ, ਇੱਧਰ ਉੱਧਰ ਦੀ ਤਾਕ ਝਾਕ ਨਹੀਂ ਕਰਨੀ, ਗੁਆਂਢੀਆਂ ਦੇ ਕੀ ਹੋਣ ਡਿਆ, ਨਾਲ ਦੇ ਘਰ ਵਾਲਿਆਂ ਦੇ ਕੀ ਹੋਣ ਡਿਆ, ਪਰਲੇ ਮਹੱਲੇ ਭਲਾ ਕੀ ਹੋਇਆ, ਕਿਹਨੇ ਆਪਣੀ ਵਾਈਫ ਨੂੰ ਕੁੱਟਿਆ, ਕਿਹਦੇ ਨਿਆਣੇ ਨਿਕਲ ਗਏ, ਕਿਹਦੇ ਨਿਆਣੇ ਡਰੱਗ ਕਰਦੇ ਆ, ਕਿਹਦੇ ਆਈਲਟ ਕਰਕੇ ਬਾਹਰ ਚਲੇ ਗਏ, ਕਿਹੜਾ ਰਿਫਿਊਜ਼ ਹੋ ਗਿਆ, ਕਿਹੜੇ ਏਜੰਟ ਦੇ ਗਏ। ਤੁਹਾਨੂੰ ਇੰਨੀ ਟੈਨਸ਼ਨ ਲੈਣ ਦੀ ਕੀ ਲੋੜ ਆ? ਫੇਰ ਕਹਿੰਦੇ ਸਿਰ ਬਹੁਤ ਦੁਖਦਾ ਰਹਿੰਦਾ, ਪੰਡ ਤੁਹਾਡੇ ਤੋਂ ਆਪਣੀ ਨਹੀਂ ਚੁੱਕ ਹੁੰਦੀ, ਭਾਰ ਤੁਸੀਂ ਗੁਆਂਢੀਆਂ ਦਾ ਵੀ ਖਿੱਚੀ ਆਉਂਦੇ ਆ। ਤਾਂ ਵਚਨ ਸਾਨੂੰ ਜੰਗ ਲੜਨੀ ਸਿਖਾਲਦਾ, ਕਹਿੰਦਾ ਆਪਣੇ ਪੈਰਾਂ ਲਈ ਰਾਹ ਨੂੰ ਪੱਧਰਾ ਕਰ ਤਾਂ ਤੇਰੇ ਸਾਰੇ ਪਹੇ ਕਾਇਮ ਹੋਣਗੇ। ਤੂੰ ਆਪਣੀ ਚਾਲ ਸਿੱਧੀ ਕਰ, ਆਪਣਾ ਕਰੈਕਟਰ ਠੀਕ ਕਰ, ਤਾਂ ਤੂੰ ਸਫਲ ਹੋਵੇਂਗਾ, ਤਦ ਤੈਨੂੰ ਕਾਮਯਾਬੀ ਮਿਲਣੀ ਆ। ਜੇ ਕਰੈਕਟਰ ਠੀਕ ਨਹੀਂ ਆ, ਜੇ ਤੂੰ ਜਾਨਾ ਪੁੱਠੇ ਕੰਮਾਂ ਵਾਲੇ ਰਾਹ ਤੇ ਆ, ਤੂੰ ਜਾਨਾ ਠੇਕੇ ਵਾਲੇ ਰਾਹ ਤੇ ਆ, ਤੇ ਕਵੇ ਮੈਨੂੰ ਮੁਕਤੀ ਮਿਲ ਜਵੇ, ਇਸ ਸਰੀਰ ਤੋਂ ਤਾਂ ਮੁਕਤੀ ਮਿਲ ਸਕਦੀ ਆ ਵੀ ਸ਼ਰਾਬ ਪੀ ਕੇ ਹੋ ਸਕਦਾ ਕੋਈ ਬੰਦਾ ਮਰ ਜਵੇ, ਇਸ ਸਰੀਰ ਤੋਂ ਮੁਕਤੀ ਮਿਲ ਸਕਦੀ ਆ, ਪਰ ਅਸਲੀ ਮੁਕਤੀ ਨਹੀਂ ਮਿਲ ਸਕਦੀ।
ਰਾਹ ਤੇ ਜਾਂਦੇ ਹੋਣ ਵਿਭਚਾਰ ਕਰਨ ਨੂੰ ਤੇ ਪ੍ਰਾਰਥਨਾ ਤੂੰ ਕਰਦਾ ਹੋਵੇਂ ਪਵਿੱਤਰਤਾਈ ਦੀ, ਏਦਾਂ ਨਹੀਂ ਹੋਣਾ। ਜੋ ਪ੍ਰਾਰਥਨਾ ਕਰਦਾ ਆ, ਉਹਨੂੰ ਪ੍ਰੈਕਟੀਕਲੀ ਕਰਨ ਦੀ ਵੀ ਕੋਸ਼ਿਸ਼ ਕਰ, ਤਦ ਤੂੰ ਕਾਮਯਾਬ ਹੋਣਾ ਆ। ਤੂੰ ਪ੍ਰਾਰਥਨਾ ਕਰਦਾ ਪ੍ਰਭੂ ਮੇਰੇ ਤੋਂ ਨਸ਼ੇ ਛੁੱਟ ਜਾਣ, ਤੇ ਬਹਿਣਾ ਆ ਜਾ ਕੇ ਵਿਆਹ ਨੂੰ ਜਦੋਂ ਜਾਣਾ ਸ਼ਰਾਬੀਆਂ ਵਾਲੀ ਮੇਜ਼ ਦੇ ਉੱਤੇ, ਫੇਰ ਔਖਾ ਆ। ਜੇ ਨਸ਼ੇ ਤੋਂ ਛੁੱਟਣਾ ਆ, ਫਿਰ ਜਿਹੜੇ ਵੈਸ਼ਨੂੰ ਆ ਉਹਨਾਂ ਦੇ ਨਾਲ ਜਾ ਕੇ ਬਹਿ, ਜਿਹੜੇ ਸ਼ਰਾਬ ਨਹੀਂ ਪੀਂਦੇ ਉਹਨਾਂ ਨਾਲ ਜਾ ਕੇ ਬਹਿ, ਸ਼ਰਾਬੀਆਂ ਤੋਂ ਫਿਰ ਦੂਰ ਰਹਿ। ਜੇ ਪਾਪ ਚੋਂ ਨਿਕਲਣਾ ਚਾਹੁੰਦਾ ਆ, ਫਿਰ ਪਾਪੀਆਂ ਦੀ ਮੰਡਲੀ ਚੋਂ ਬਾਹਰ ਨਿਕਲ ਜਾ, ਫੇਰ ਤੇਰੀ ਮਦਦ ਪਰਮੇਸ਼ਵਰ ਦੇ ਵੱਲੋਂ ਹੋਊਗੀ ਔਰ ਤੂੰ ਸੱਚੀ ਕਾਮਯਾਬ ਹੋਏਗਾ। ਨਾ ਸੱਜੇ ਨੂੰ ਮੋੜ ਤੇ ਨਾ ਖੱਬੇ ਨੂੰ, ਆਪਣੇ ਪੈਰ ਨੂੰ ਬੁਰਿਆਈ ਤੋਂ ਦੂਰ ਰੱਖ। ਇੱਧਰ ਉੱਧਰ ਨਾ ਤੁਰਿਆ ਫਿਰ। ਇੱਥੋਂ ਸਵਾਹ ਲਿਆ ਕੇ ਖਾ ਕੇ ਦੇਖ ਲੈਣਾ ਆ, ਉਹ ਤੋਂ ਧਾਗਾ ਗੁੱਟ ਨੂੰ ਬੰਨ੍ਹ ਕੇ ਦੇਖ ਲੈਣਾ, ਉਹਦੇ ਤੋਂ ਲੱਕ ਨੂੰ ਬੰਨ੍ਹ ਕੇ ਦੇਖ ਲੈਣਾ, ਉਹ ਤੋਂ ਤਵੀਤ ਪਵਾ ਕੇ ਦੇਖ ਲੈਣਾ, ਚੱਲ ਸ਼ਾਮਾਂ ਨੂੰ ਇੱਕ ਘੰਟਾ ਪ੍ਰਾਰਥਨਾ ਕਰਕੇ ਵੀ ਦੇਖ ਲੂੰਗੇ। ਏਦਾਂ ਨਹੀਂ, ਨਾ ਖੱਬੇ ਨੂੰ ਤੇ ਨਾ ਸੱਜੇ ਨੂੰ, ਆਪਣੇ ਪੈਰ ਨੂੰ ਹਰ ਬੁਰਾਈ ਤੋਂ ਬਚਾ ਕੇ ਰੱਖਣਾ, ਸਿੱਧੀ ਚਾਲ ਚੱਲਣਾ, ਤਦ ਜਾ ਕੇ ਪਰਮੇਸ਼ਵਰ ਨੇ ਤੁਹਾਡੀ ਜੰਗ ਦੇ ਵਿੱਚ ਤੁਹਾਨੂੰ ਫਤਿਹਮੰਦ ਕਰਨਾ ਆ। ਹਾਲੇਲੂਇਆ। ਸੋ ਅਗਰ ਤੁਸੀਂ ਅੱਜ ਈਮਾਨ ਰੱਖ ਕੇ ਆਏ ਆ ਕਿ ਅਸੀਂ ਸ਼ਿਫਾ ਪਾ ਕੇ ਜਾਣਾ ਆ, ਫੇਰ ਤੁਸੀਂ ਸ਼ਿਫਾ ਪਾਉਣ ਤੋਂ ਪਹਿਲਾਂ ਦੋ ਮਿੰਟ ਦਾ ਤੁਹਾਡੇ ਕੋਲ ਟਾਈਮ ਆ, ਤੁਸੀਂ ਰਿਪੈਂਟੈਂਸ ਦੇ ਵਿੱਚ ਜਾਣਾ ਆ, ਤੌਬਾ ਕਰਨੀ ਆ ਕਿ ਪ੍ਰਭੂ ਜੋ ਵੀ ਮੇਰੇ ਤੋਂ ਗਲਤੀਆਂ ਹੋਈਆਂ ਆ, ਜੋ ਵੀ ਮੈਂ ਇੱਧਰ ਉੱਧਰ ਦੇਖਿਆ ਆ, ਜੋ ਮੈਂ ਪਾਪ ਦੇ ਵਿੱਚ ਰਹਿ ਕੇ ਕੀਤਾ ਆ, ਜੋ ਮੈਂ ਅਣਜਾਣ ਪੁਣੇ ਚ ਕੀਤਾ, ਜਾਣ ਬੁੱਝ ਕੇ ਕੀਤਾ, ਪੈਸੇ ਦੇ ਜ਼ੋਰ ਨਾਲ ਕੀਤਾ, ਰੁਤਬੇ ਦੇ ਜ਼ੋਰ ਦੇ ਨਾਲ ਕੀਤਾ, ਜਾਂ ਜਵਾਨੀ ਦੇ ਜ਼ੋਰ ਨਾਲ ਕੀਤਾ, ਉਹ ਸਾਰੀਆਂ ਗਲਤੀਆਂ ਦੀ ਮਾਫੀ ਮੰਗਣੀ ਆ। ਜੋ ਮੈਂ ਆਪਣੇ ਭਰਾ ਦੇ ਵਿਰੁੱਧ ਬੋਲਿਆ, ਪ੍ਰਭੂ ਜੀ ਮੈਨੂੰ ਮਾਫ ਕਰੋ। ਜੋ ਮੈਂ ਆਪਣੇ ਪੇਰੈਂਟਸ ਦੇ ਵਿਰੁੱਧ ਬੋਲਿਆ, ਪ੍ਰਭੂ ਜੀ ਮੈਨੂੰ ਮਾਫ ਕਰੋ। ਜੋ ਗਲਤ ਮੈਂ ਆਪਣੀ ਵਾਈਫ ਦੇ ਨਾਲ ਬੋਲਿਆ, ਪ੍ਰਭੂ ਜੀ ਮੈਨੂੰ ਮਾਫ ਕਰੋ। ਜੋ ਮੈਂ ਆਪਣੇ ਹਸਬੈਂਡ ਦੇ ਲਈ ਗਲਤ ਬੋਲਿਆ, ਜੋ ਮੈਂ ਆਪਣੇ ਇਨ-ਲਾਜ਼ ਦੇ ਨਾਲ ਗਲਤ ਕੀਤਾ, ਮਾਫੀ ਮੰਗੋ। ਆਪਣੇ ਗੁਆਂਢੀਆਂ ਦੇ ਲਈ ਜੋ ਕੁਝ ਗਲਤ ਕੀਤਾ, ਮਾਫੀ ਮੰਗੋ। ਔਰ ਮਾਫੀ ਦਿਲ ਤੋਂ ਮੰਗਣੀ ਆ। ਸੱਚੀ ਮੈਂ ਕਹਿੰਨੀ, ਜੇ ਤੁਸੀਂ ਅੱਜ ਦਿਲ ਤੋਂ ਮਾਫੀ ਮੰਗ ਕੇ ਜਦੋਂ ਪ੍ਰਭੂ ਜੀ ਦੇ ਦਾਸ ਨੇ ਆਣ ਕੇ ਇੱਥੇ ਪ੍ਰਾਰਥਨਾ ਕਰਨੀ ਆ, ਤੁਸੀਂ ਦੇਖਿਓ ਜਿੱਦਾਂ ਹੀ ਪ੍ਰਭੂ ਜੀ ਦੇ ਦਾਸ ਨੇ ਆਣ ਕੇ ਇੱਥੇ ਪ੍ਰਭੂ ਦੇ ਆਤਮਾ ਦੀ ਅਗਵਾਈ ਦੇ ਨਾਲ ਵਰਡ ਰਿਲੀਜ਼ ਕਰਨੇ ਸ਼ੁਰੂ ਕਰਨੇ ਆ, ਉਦਾਂ ਹੀ ਹੀਲਿੰਗ ਦਾ ਕੰਮ ਸ਼ੁਰੂ ਹੋ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।
ਕਿਉਂਕਿ ਵਚਨ 'ਚ ਲਿਖਿਆ, ਜਦ ਕਦੇ ਤੂੰ ਖਲੋ ਕੇ ਪ੍ਰਾਰਥਨਾ ਕਰੇ ਤਾਂ ਕਹਿੰਦਾ ਪਹਿਲਾਂ ਤੂੰ ਉਹਨਾਂ ਨੂੰ ਮਾਫ ਕਰ ਜਿਨ੍ਹਾਂ ਦੇ ਨਾਲ ਤੇਰਾ ਗੁੱਸਾ ਆ। ਕਹਿੰਦਾ ਜਦ ਤੂੰ ਮੇਰੇ ਅੱਗੇ ਭੇਟਾ ਲੈ ਕੇ ਆਵੇਂ ਤਾਂ ਕਹਿੰਦਾ ਪਹਿਲਾਂ ਤੂੰ ਵਾਪਸ ਮੁੜ ਜਾ, ਜਿਹੜੇ ਆਪਣੇ ਭਰਾ ਨਾਲ ਗੁੱਸੇ ਆ ਉਹਦੇ ਨਾਲ ਰਜ਼ਾਮੰਦੀ ਕਰਕੇ ਆ, ਆਣ ਕੇ ਮੈਨੂੰ ਭੇਟ ਚੜਾ, ਤਦ ਮੈਨੂੰ ਮਨਜ਼ੂਰ ਹੋਣੀ ਆ। ਜੇ ਤੁਸੀਂ ਆਪਣੇ ਮਨ ਦੇ ਵਿੱਚ ਕਿਸੇ ਲਈ ਗੁੱਸਾ ਰੱਖ ਕੇ, ਕ੍ਰੋਧ ਰੱਖ ਕੇ ਆਪਣੀ ਸ਼ਿਫਾ ਮੰਗੀ ਗਏ, ਮਿਲਣੀ ਨਹੀਂ। ਫੇਰ ਤੁਹਾਨੂੰ ਲੱਗਣਾ ਅੱਛਾ ਅਸੀਂ ਤਾਂ ਖੋਜੇਵਾਲ ਵੀ ਗਏ ਸੀਗੇ, ਉੱਥੇ ਵੀ ਨਹੀਂ ਗੱਲ ਬਣੀ। ਖੋਜੇਵਾਲ ਆਣ ਕੇ ਗੱਲ ਬਣਨੀ ਬਣਨੀ ਆ, ਕਿਉਂਕਿ ਇੱਥੇ ਸੱਚੇ ਤੇ ਜਿਉਂਦੇ ਪਰਮੇਸ਼ਵਰ ਦਾ ਪੂਰੀ ਸੱਚਾਈ ਦੇ ਨਾਲ ਜਿਹੜਾ ਆ ਉਹ ਅਦਾ ਫਰਮਾਨ ਜਿਹੜਾ ਆ ਉਹਨੂੰ ਮੰਨਿਆ ਜਾਂਦਾ ਆ, ਆਦਰ ਮਾਣ ਕੀਤਾ ਜਾਂਦਾ ਆ, ਵਡਿਆਈ ਕੀਤੀ ਜਾਂਦੀ, ਆਖੇ ਲੱਗਿਆ ਜਾਂਦਾ ਆ। ਇੱਥੇ ਗੱਲ ਬਣਨੀ ਬਣਨੀ। ਮੈਂ ਕਹਿੰਦੀ ਜੇ ਇੱਥੇ ਨਹੀਂ ਬਣੀ ਫੇਰ ਤਾਂ ਬਾਹਲਾ ਹੀ ਔਖਾ ਆ, ਫੇਰ ਨਹੀਂ ਮੈਨੂੰ ਪਤਾ ਕਿੱਥੇ ਬਣਨੀ ਆ। ਤੁਸੀਂ ਐਨ ਰਾਈਟ ਪਲੇਸ ਤੇ ਆਏ ਆ। ਤੁਸੀਂ ਇੱਕ ਜੀਵਤ ਚਰਚ ਦੇ ਅੰਦਰ ਆਏ, ਜਿਉਂਦੀ ਹੋਈ ਚਰਚ ਦੇ ਅੰਦਰ ਆਏ, ਜਿੱਥੇ ਮਸੀਹ ਦਾ ਦਿਲ ਧੜਕਦਾ ਆ। ਹਾਲੇਲੂਇਆ। ਜਿੱਥੇ ਮਸੀਹ ਦਾ ਆਤਮਾ ਕੰਮ ਕਰਦਾ ਆ। ਇਹ ਚਰਚ ਕਿਸੇ ਮਨੁੱਖ ਦੀ ਇੱਛਾ ਨਾਲ ਨਹੀਂ ਸ਼ੁਰੂ ਕੀਤੀ ਗਈ। ਇਹ ਚਰਚ ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੀ ਇੱਛਾ ਦੇ ਨਾਲ ਸ਼ੁਰੂ ਕੀਤੀ ਹੋਈ ਚਰਚ ਆ। ਔਰ ਇਸ ਚਰਚ ਦੇ ਨਾਲ ਪਰਮੇਸ਼ਵਰ ਨੇ ਇਹੀ ਵਾਅਦਾ ਕੀਤਾ ਸੀ ਸੰਤ ਹਰਭਜਨ ਸਿੰਘ ਜੀ ਦੇ ਨਾਲ ਕਿ ਜਾ ਜਾ ਕੇ ਆਪਣੇ ਲੋਕਾਂ ਦੇ ਵਿੱਚ ਮੇਰੇ ਪੁੱਤਰ ਯਿਸੂ ਨਾਮ ਦੀ ਮੁਨਾਦੀ ਕਰ ਤੇ ਮੈਂ ਤੇਰੀ ਕੌਮ ਨੂੰ ਬਚਾਊਂਗਾ। ਹਾਲੇਲੂਇਆ। ਤਾਂ ਆਸਟ੍ਰੇਲੀਆ ਦੇ ਵਿੱਚੋਂ ਇਸ ਹੁਕਮ ਨੂੰ ਮੰਨ ਕੇ ਸੰਤ ਹਰਭਜਨ ਸਿੰਘ ਜੀ ਖੋਜੇਵਾਲ ਦੇ ਵਿੱਚ ਆਏ ਔਰ ਉਹਨਾਂ ਨੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਪ੍ਰਭੂ ਆਪਣੇ ਵਾਅਦੇ ਦੇ ਉੱਤੇ ਕਾਇਮ ਆ ਔਰ ਜਦ ਤੱਕ ਦੁਨੀਆ ਕਾਇਮ ਆ ਇਹ ਵਾਅਦਾ ਕਾਇਮ ਰਹੇਗਾ ਯਿਸੂ ਨਾਮ ਦੇ ਵਿੱਚ ਔਰ ਵਾਧਾ ਜਾਏਗਾ। ਇੱਥੇ ਹੀਲਿੰਗ ਦਾ ਕੰਮ ਦਿਨੋਂ ਦਿਨ ਤੁਸੀਂ ਵਾਧਾ ਹੋਇਆ ਹੀ ਦੇਖੋਗੇ। ਪਹਿਲਾਂ ਨਾਲੋਂ ਹੁਣ ਜ਼ਿਆਦਾ ਆ, ਹੁਣ ਨਾਲੋਂ ਕੱਲ ਜ਼ਿਆਦਾ ਹੋਣਗੀਆਂ, ਕੱਲ ਨਾਲੋਂ ਆਉਣ ਵਾਲੇ ਸਮੇਂ 'ਚ ਜ਼ਿਆਦਾ ਹੋਣਗੀਆਂ। ਇਹ ਘਟਣਗੀਆਂ ਨਹੀਂ ਪਰ ਵੱਧਦੀਆਂ ਜਾਣਗੀਆਂ। ਹਾਲੇਲੂਇਆ। ਕਿਉਂਕਿ ਉਹ ਵਫਾਦਾਰ ਪਰਮੇਸ਼ਵਰ। ਹਾਲੇਲੂਇਆ। ਸੋ ਹੁਣ ਤੁਸੀਂ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਜਾਓ। ਆਓ ਦੋ ਮਿੰਟ ਦੇ ਲਈ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਜਾਓ ਔਰ ਤੌਬਾ ਦੀ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਬੋਲ ਕੇ ਪ੍ਰਾਰਥਨਾ ਕਰੋ, ਪਤਾ ਲੱਗਣਾ ਚਾਹੀਦਾ ਤੁਸੀਂ ਪ੍ਰਾਰਥਨਾ ਕਰ ਰਹੇ ਹੋ। ਕਹਿਣਾ ਸ਼ੁਰੂ ਕਰੋ ਕਿ ਪ੍ਰਭੂ ਜੀ, ਜੋ ਵੀ ਮੇਰੇ ਜੀਵਨ ਦੇ ਵਿੱਚ ਪਾਪ ਆ ਮਿਟਾਏ ਜਾਣ। ਪ੍ਰਭੂ, ਮੈਂ ਪਾਪੀ ਤੇ ਗੁਨਾਹਗਾਰ ਮਨੁੱਖ ਆ। ਮੈਂ ਜਾਣਦਾ ਆ ਮੇਰੇ ਜੀਵਨ ਦੇ ਵਿੱਚ ਅਨੇਕਾਂ ਹੀ ਗਲਤੀਆਂ ਆ। ਮੈਂ ਜਾਣਦਾ ਬਹੁਤ ਸਾਰੀਆਂ ਗਲਤੀਆਂ ਮੈਂ ਜਾਣ ਬੁੱਝ ਕੇ ਕੀਤੀਆਂ ਆ, ਬਹੁਤ ਸਾਰੀਆਂ ਅਣਜਾਣਪੁਣੇ ਵਿੱਚ ਵੀ ਹੋਈਆਂ ਆ। ਅੱਜ ਮੈਂ ਸਾਰੀਆਂ ਗਲਤੀਆਂ ਦੀ ਮਾਫੀ ਮੰਗ ਰਿਹਾ ਹਾਂ ਪ੍ਰਭੂ ਜੀ।
ਉਹ ਗਲਤੀਆਂ ਜਿਹੜੀਆਂ ਮੈਂ ਆਪਣੇ ਮਾਤਾ ਪਿਤਾ ਤੋਂ ਚੋਰੀ ਕੀਤੀਆਂ, ਮੈਂ ਮਾਫੀ ਮੰਗਦਾ ਹਾਂ ਪ੍ਰਭੂ ਜੀ। ਉਹ ਗਲਤੀਆਂ ਜਿਹੜੀਆਂ ਮੈਂ ਆਪਣੇ ਭੈਣਾਂ ਭਰਾਵਾਂ ਤੋਂ, ਆਪਣੇ ਪਤੀ ਤੋਂ, ਪਤਨੀ ਤੋਂ ਚੋਰੀ ਕੀਤੀਆਂ, ਮੈਂ ਮਾਫੀ ਮੰਗਦਾ ਹਾਂ ਪ੍ਰਭੂ। ਹਰ ਗਲਤੀ ਦੀ ਮਾਫੀ ਮੰਗਦਾ ਪ੍ਰਭੂ। ਅੱਜ ਮੇਰੇ ਪਾਪ ਤੁਹਾਡੀ ਹਜ਼ੂਰੀ ਚੋਂ ਮਿਟਾ ਦਿੱਤੇ ਜਾਣ ਮੇਰੇ ਖੁਦਾਵੰਦ ਖੁਦਾ। ਮੈਂ ਪ੍ਰਭੂ ਯੀਸੂ ਮਸੀਹ ਜੀ ਨੂੰ ਆਪਣੇ ਜੀਵਨ ਦੇ ਵਿੱਚ ਮੁਕਤੀਦਾਤਾ ਸਵੀਕਾਰ ਕਰਦਾ ਹਾਂ। ਮੈਂ ਇਕਰਾਰ ਕਰਦਾ ਕਿ ਸੱਚਮੁੱਚ ਪ੍ਰਭੂ ਯੀਸੂ ਮਸੀਹ ਮੇਰੇ ਲਈ ਇਸ ਧਰਤੀ ਦੇ ਉੱਤੇ ਆਏ, ਮੈਨੂੰ ਜਿਉਣ ਦਾ ਤਰੀਕਾ ਸਿਖਾਉਣ ਦੇ ਲਈ। ਮੇਰੇ ਗੁਨਾਹਾਂ ਨੂੰ ਉਹਨਾਂ ਨੇ ਆਪਣੇ ਬਦਨ ਉੱਤੇ ਚੱਕਿਆ, ਮੇਰੇ ਲਈ ਮਾਰ ਖਾਧੀ, ਮੇਰੀ ਸ਼ਿਫਾ ਦੇ ਲਈ ਮਾਰ ਖਾਧੀ, ਮੇਰੇ ਲਈ ਲਾਹਨਤਾਂ ਸੁਣੀਆਂ, ਮਿਹਣੇ ਸੁਣੇ, ਮੇਰੀ ਬੁਰਾਈ ਮਿਟਾਉਣ ਦੇ ਲਈ ਮੇਰੇ ਪਾਪ ਨੂੰ ਚੱਕਿਆ ਤੇ ਸਲੀਬ ਦੇ ਉੱਤੇ ਬਲੀਦਾਨ ਹੋ ਗਏ, ਤਾਂ ਜੋ ਉਹ ਪਾਪ ਦੀ ਮਜ਼ਦੂਰੀ ਜਿਹੜੀ ਮੌਤ ਮੇਰੇ ਉੱਤੇ ਆਉਣ ਵਾਲੀ ਸੀ, ਪ੍ਰਭੂ ਯੀਸੂ ਮਸੀਹ ਜੀ ਨੇ ਆਪਣੇ ਬਦਨ ਦੇ ਉੱਤੇ ਝੱਲ ਲਈ। ਮੈਨੂੰ ਸਦਾ ਦਾ ਜੀਵਨ ਦੇਣ ਦੇ ਲਈ ਉਹ ਤੀਜੇ ਦਿਨ ਫਿਰ ਮੁਰਦਿਆਂ ਚੋਂ ਜੀ ਉੱਠੇ ਔਰ ਮੈਨੂੰ ਸਵਰਗ ਨੂੰ ਲੈ ਕੇ ਜਾਣ ਦੇ ਲਈ ਉਹ ਪਿਤਾ ਦੇ ਕੋਲ ਸਵਰਗ ਨੂੰ ਗਏ ਔਰ ਮੇਰੇ ਲਈ ਸਵਰਗ ਦਾ ਬੂਹਾ ਖੋਲ ਦਿੱਤਾ। ਮੈਂ ਅੱਜ ਪ੍ਰਭੂ ਯੀਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਮੰਨਦਾ ਹਾਂ। ਮੈਂ ਮੰਨਦਾ ਹਾਂ ਕਿ ਪ੍ਰਭੂ ਯੀਸੂ ਮਸੀਹ ਹੀ ਪਰਮੇਸ਼ਵਰ ਆ। ਮੈਂ ਮੰਨਦਾ ਹਾਂ ਉਹੀ ਪਰਮੇਸ਼ਵਰ ਦਾ ਪੁੱਤਰ ਆ, ਉਹੀ ਮੇਰੇ ਪਾਪਾਂ ਦਾ ਨਿਸਤਾਰਾ ਆ, ਉਹੀ ਮੇਰੇ ਪਾਪਾਂ ਦਾ ਕੁਫਾਰਾ ਆ, ਉਹੀ ਮੈਨੂੰ ਚੰਗਾ ਕਰਨ ਵਾਲਾ ਆ, ਉਹੀ ਮੈਨੂੰ ਸ਼ਿਫਾ ਦੇਣ ਵਾਲਾ ਆ। ਅੱਜ ਯੀਸੂ ਨਾਮ 'ਚ ਮੈਂ ਆਪਣੇ ਗੁਨਾਹਾਂ ਦਾ ਇਕਰਾਰ ਕਰਦਾ ਹਾਂ। ਮੈਂ ਯੀਸੂ ਨਾਮ 'ਚ ਆਪਣੇ ਗੁਨਾਹਾਂ ਤੋਂ ਤੌਬਾ ਕਰਦਾ ਹਾਂ। ਪ੍ਰਭੂ ਜੀ, ਮੇਰੀ ਮਦਦ ਕਰੋ, ਮੈਂ ਇਹਨਾਂ ਗੁਨਾਹਾਂ ਨੂੰ ਛੱਡਣਾ ਚਾਹੁੰਦਾ ਹਾਂ, ਮੈਂ ਇਹਨਾਂ ਚੋਂ ਬਾਹਰ ਆਉਣਾ ਚਾਹੁੰਦਾ ਹਾਂ। ਪ੍ਰਭੂ, ਆਪਣੇ ਆਤਮਾ ਦੇ ਰਾਹੀਂ ਮੇਰੀ ਮਦਦ ਕਰੋ। ਉਹ ਰਿਸ਼ਤੇਦਾਰ ਜਿਨ੍ਹਾਂ ਤੇ ਬਾਰ-ਬਾਰ ਮੈਨੂੰ ਗੁੱਸਾ ਆਉਂਦਾ ਆ, ਅੱਜ ਮੈਂ ਉਹਨਾਂ ਨੂੰ ਮਾਫ ਕਰ ਰਿਹਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਮੈਂ ਆਪਣੀਆਂ ਭੈਣਾਂ ਨੂੰ ਮਾਫ ਕਰ ਰਿਹਾ ਹਾਂ ਪ੍ਰਭੂ ਯੀਸੂ ਜੀ ਦੇ ਨਾਮ 'ਚ। ਮੈਂ ਆਪਣੇ ਭਰਾਵਾਂ ਨੂੰ ਮਾਫ ਕਰ ਰਿਹਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਜਿਨ੍ਹਾਂ ਨਾਲ ਵੀ ਮੇਰਾ ਲੜਾਈ ਝਗੜਾ ਆ, ਮੈਂ ਉਹਨਾਂ ਨੂੰ ਮਾਫ ਕਰ ਰਿਹਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ, ਤਾਂ ਜੋ ਮੈਨੂੰ ਅੱਜ ਪਰਮੇਸ਼ਵਰ ਦੀ ਹਜ਼ੂਰੀ ਚੋਂ ਮਾਫੀ ਮਿਲ ਸਕੇ, ਤਾਂ ਜੋ ਪ੍ਰਭੂ ਤੁਸੀਂ ਵੀ ਮੇਰੇ ਗੁਨਾਹਾਂ ਨੂੰ ਮਿਟਾ ਦਿਓ, ਕਿਉਂਕਿ ਵਚਨ 'ਚ ਲਿਖਿਆ ਹੇ ਪਿਤਾ, ਸਾਨੂੰ ਸਾਡੇ ਗੁਨਾਹ ਮਾਫ ਕਰ ਜਿਵੇਂ ਅਸੀਂ ਆਪਣੇ ਕਸੂਰਵਾਰਾਂ ਨੂੰ ਕਰਦੇ ਹਾਂ। ਪਿਤਾ ਜੀ, ਅੱਜ ਅਸੀਂ ਆਪਣੇ ਸਾਰੇ ਕਸੂਰਵਾਰਾਂ ਨੂੰ ਮਾਫ ਕਰਦੇ ਹਾਂ, ਤੁਸੀਂ ਵੀ ਸਾਡੇ ਸਾਰੇ ਕਸੂਰ ਮਾਫ ਕਰ ਦਿਓ ਮੇਰੇ ਪ੍ਰਭੂ ਜੀ। ਖੁਦਾਵੰਦ ਖੁਦਾ, ਅੱਜ ਅਸੀਂ ਆਪਣੇ ਗੁਨਾਹਾਂ ਦਾ ਇਕਰਾਰ ਕੀਤਾ ਆ। ਵਚਨ 'ਚ ਲਿਖਿਆ ਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਔਰ ਮੈਂ ਯਕੀਨ ਕਰ ਲਿਆ ਆ ਕਿ ਪ੍ਰਭੂ ਮੈਂ ਮਾਫੀ ਮੰਗੀ ਆ ਤੇ ਤੁਸੀਂ ਮੈਨੂੰ ਮਾਫ ਕਰ ਦਿੱਤਾ ਆ ਮੇਰੇ ਖੁਦਾਵੰਦ ਖੁਦਾ। ਮੈਂ ਮੁਕਤੀ ਮੰਗੀ ਆ ਤੇ ਤੁਸੀਂ ਮੈਨੂੰ ਮੁਕਤ ਕਰ ਦਿੱਤਾ ਆ ਮੇਰੇ ਪ੍ਰਭੂ। ਮੇਰੇ ਗਮਾਂ ਤੋਂ, ਮੇਰੇ ਪਾਪਾਂ ਤੋਂ, ਮੇਰੇ ਗੁਨਾਹਾਂ ਤੋਂ, ਬੁਰੀਆਂ ਆਦਤਾਂ ਤੋਂ, ਬੁਰੇ ਸੁਭਾਅ ਤੋਂ ਪ੍ਰਭੂ ਤੁਸੀਂ ਮੈਨੂੰ ਮੁਕਤ ਕਰ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਪ੍ਰਭੂ। ਮੈਂ ਪ੍ਰਾਰਥਨਾ ਕਰਦਾ ਹਾਂ, ਜਦੋਂ ਹੁਣ ਤੁਹਾਡੇ ਦਾਸ ਇੱਥੇ ਆਣ ਕੇ ਮੇਰੇ ਲਈ ਦੁਆ ਕਰਨ ਤਾਂ ਪ੍ਰਭੂ ਅੱਜ ਮੈਂ ਸਿਰ ਤੋਂ ਪੈਰਾਂ ਦੀਆਂ ਤਲੀਆਂ ਤੱਕ ਚੰਗਾ ਹੋ ਜਾਵਾਂ। ਪ੍ਰਭੂ ਜੀ, ਜਦੋਂ ਤੁਹਾਡੇ ਦਾਸ ਇਸ ਮੰਚ ਤੇ ਆਉਣ ਤੇ ਉਹਨਾਂ ਚੋਂ ਮੂੰਹ ਚੋਂ ਨਿਕਲਣ ਵਾਲਾ ਇੱਕ ਇੱਕ ਸ਼ਬਦ ਮੇਰੇ ਅੰਦਰ ਵੜ ਜਾਏ ਮੇਰੇ ਪ੍ਰਭੂ ਜੀ। ਉਹ ਸ਼ਬਦ ਮੇਰੇ ਅੰਦਰ ਜੀ ਉੱਠੇ ਮੇਰੇ ਪ੍ਰਭੂ ਜੀ। ਜਿੱਦਾਂ ਹੀ ਉਹ ਸ਼ਬਦ ਮੈਂ ਕੰਨਾਂ ਥਾਣੀ ਲੈ ਕੇ ਆਪਣੇ ਅੰਦਰ ਲੈ ਕੇ ਜਾਵਾਂ, ਉਹ ਸ਼ਬਦ ਮੇਰੇ ਅੰਦਰ ਜੜ ਫੜ ਜਾਏ, ਉਹ ਸ਼ਬਦ ਮੇਰੇ ਅੰਦਰ ਕੰਮ ਕਰਨਾ ਸ਼ੁਰੂ ਕਰ ਦੇ। ਪ੍ਰਭੂ, ਮੈਂ ਯਕੀਨ ਕਰਦਾ ਤੁਸੀਂ ਆਪਣੇ ਦਾਸ ਦੇ ਰਾਹੀਂ ਅੱਜ ਮੈਨੂੰ ਚੰਗਿਆਂ ਕਰਨ ਜਾ ਰਹੇ ਆ। ਆਪਣੇ ਦਾਸ ਦੀਆਂ ਦੁਆਵਾਂ ਦੇ ਰਾਹੀਂ ਤੁਸੀਂ ਮੈਨੂੰ ਸ਼ਿਫਾ ਦੇਣ ਜਾ ਰਹੇ ਆ। ਆਪਣੇ ਦਾਸ ਦੀਆਂ ਦੁਆਵਾਂ ਦੇ ਰਾਹੀਂ ਤੁਸੀਂ ਮੇਰਾ ਛੁਟਕਾਰਾ ਕਰਨ ਜਾ ਰਹੇ ਆ। ਪ੍ਰਭੂ, ਮੈਂ ਧੰਨਵਾਦ ਕਰਦਾ ਹਾਂ ਮੇਰੇ ਪਿਤਾ ਪਰਮੇਸ਼ਵਰ ਕਿ ਤੁਸੀਂ ਮੇਰੇ ਲਈ ਅੱਜ ਦਾ ਦਿਨ ਠਹਿਰਾਇਆ ਆ। ਸੱਚਮੁੱਚ ਅੱਜ ਦਾ ਦਿਨ ਮੇਰੀ ਸ਼ਿਫਾ ਤੇ ਛੁਟਕਾਰੇ ਦਾ ਦਿਨ ਆ। ਅੱਜ ਦਾ ਦਿਨ ਮੇਰੇ ਲਈ ਇੱਕ ਵੱਡਾ ਦਿਨ ਆ ਮੇਰੇ ਪ੍ਰਭੂ, ਕਿਉਂਕਿ ਤੁਸੀਂ ਅੱਜ ਮੇਰੇ ਗੁਨਾਹਾਂ ਨੂੰ ਮਾਫ ਕਰ ਦਿੱਤਾ ਹੈ। ਇਹ ਪ੍ਰਾਰਥਨਾ ਮੈਂ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਸਤਿਗੁਰ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਚ ਮੰਗਦਾ ਹਾਂ। ਆਮੇਨ, ਆਮੇਨ।